ਢੋਲਕੀ ਤੋਂ ਲੈ ਕੇ ਟਰੈਕਟਰ ਟਰਾਲੀ ਤੱਕ, ਝੋਨੇ ਦੀਆਂ ਵੱਟਾਂ ਪੋਚਣ ਵਾਲੀ ਮਸ਼ੀਨ ਤੋਂ ਲੈ ਕੇ ਰੋਟਾਵੇਟਰ ਤੱਕ ਸਾਰੇ ਹੀ ਖੇਤੀ ਸੰਦਾਂ ਦੇ ਉੱਪਰ ਸਬਸਿਡੀ ਦੀ ਸਕੀਮ ਆ ਚੁੱਕੀ ਹੈ। ਸੋ ਸੁਨਹਿਰੀ ਮੌਕਾ ਹੈ ਕਿਸਾਨ ਵੀਰੋ, ਜਲਦੀ ਅਪਲਾਈ ਕਰਕੇ ਤੁਸੀਂ ਇਹਨਾਂ ਸੰਦਾਂ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਕਾਫੀ ਕਿਸਾਨ ਭਰਾ ਅਕਸਰ ਪੁੱਛਦੇ ਰਹਿੰਦੇ ਆ ਕਿ ਕੀ ਰੋਟਾਵੇਟਰ ਦੇ ਉੱਪਰ ਸਬਸਿਡੀ ਮਿਲੇਗੀ, ਤਾਂ ਤੁਸੀਂ SMAM ਸਕੀਮ ਦੇ ਅਧੀਨ ਰੋਟਾਵੇਟਰ ਦੇ ਉੱਪਰ ਵੀ ਸਬਸਿਡੀ ਲੈ ਸਕਦੇ ਹੋ। ਸੋ ਆਓ ਡਿਟੇਲ ਦੇ ਵਿੱਚ ਦੇਖਦੇ ਹਾਂ ਕਿ ਕਿਹੜੇ-ਕਿਹੜੇ ਸੰਦਾਂ ਦੇ ਉੱਪਰ ਤੁਹਾਨੂੰ ਕਿਵੇਂ ਸਬਸਿਡੀ ਮਿਲੇਗੀ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ T M B info YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਤੁਸੀਂ SMAM ਸਕੀਮ ਦੇ ਅਧੀਨ ਗਰੁੱਪ ਬਣਾ ਕੇ ਵੀ ਸਬਸਿਡੀ ਲੈ ਸਕਦੇ ਹੋ ਤੇ ਸਿੰਗਲ ਫਾਈਲ ਵੀ ਅਪਲਾਈ ਕਰ ਸਕਦੇ ਹੋ। ਸੋ ਆਓ ਆਪਾਂ ਪਹਿਲਾਂ ਦੇਖਦੇ ਹਾਂ ਕਿ ਗਰੁੱਪ ਬਣਾ ਕੇ ਤੁਸੀਂ ਕਿਹੜੇ-ਕਿਹੜੇ ਸੰਦਾਂ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਕਿਸਾਨ ਵੀਰੋ, SMAM ਸਕੀਮ ਦੇ ਅਧੀਨ ਤੁਸੀਂ ਗਰੁੱਪ ਬਣਾ ਕੇ ਦਸ ਲੱਖ ਰੁਪਏ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਦੇ ਖੇਤੀ ਦੇ ਸੰਦਾਂ ਦੇ ਉੱਪਰ ਸਬਸਿਡੀ ਲੈ ਸਕਦੇ ਹੋ। ਤਾਂ ਇਹਨਾਂ ਸਾਰੇ ਖੇਤੀ ਸੰਦਾਂ ਦੀ ਲਿਸਟ ਆ ਚੁੱਕੀ ਹੈ। ਇਸ ਦੇ ਵਿੱਚ ਸੁਪਰ ਸੀਡਰ ਤੁਸੀਂ ਖਰੀਦ ਸਕਦੇ ਹੋ, ਕੰਪਿਊਟਰ ਕਰਾਹਾ, ਪੈਡੀ ਟਰਾਂਸਪਲਾਂਟਰ, ਨਿਊਮੈਟਿਕ ਪਲਾਂਟਰ ਹੋ ਗਿਆ, ਪੋਟੈਟੋ ਡਿੱਗਰ ਹੋ ਗਿਆ, ਪੋਟੈਟੋ ਪਲਾਂਟਰ ਹੋ ਗਿਆ, ਪਾਵਰ ਹੈਰੋ ਹੋ ਗਈ। ਇਸ ਤੋਂ ਇਲਾਵਾ power weeder, P T O operated weeder, rake, roto cultivator ਹੋ ਗਿਆ, seed cum fertilizer, Massey thresher ਹੋ ਗਿਆ, ਮੱਕੀ ਵਾਲੇ ਜੋ ਥ੍ਰੈਸ਼ਰ ਆਉਂਦੇ ਆ, ਇਹਨਾਂ ਉੱਪਰ ਵੀ ਸਬਸਿਡੀ ਹੈ। ਇਸ ਤੋਂ ਇਲਾਵਾ ਗੰਨੇ ਵਾਲੀਆਂ ਜਿਹੜੀਆਂ ਕਈ ਮਸ਼ੀਨਾਂ ਦੇ ਉੱਪਰ ਵੀ ਸਬਸਿਡੀ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਸਬਜ਼ੀਆਂ ਵਾਲਾ ਪਲਾਂਟਰ ਹੋ ਗਿਆ, ਸਬ ਸੋਇਲਰ ਜਿਹੜਾ ਕਿ ਸਿੰਗਲ ਹਲ ਹੁੰਦਾ, ਤਹਿ ਤੋੜ ਹਲ ਆਪਾਂ ਕਹਿ ਦਿੰਦੇ ਹਾਂ, ਉਹਦੇ ਉੱਪਰ ਵੀ ਸਬਸਿਡੀ ਹੈ। ਇਸ ਤੋਂ ਇਲਾਵਾ ਰੋਟਰੀ ਪਡਲਰ, ਕੱਦੂ ਕਰਨ ਵਾਲਾ ਜੋ ਪਡਲਰ ਹੈ, ਉਹਦੇ ਉੱਪਰ ਵੀ ਸਬਸਿਡੀ ਹੈ। ਸਮਾਰਟ ਸੀਡਰ ਹੋ ਗਿਆ, ਡੀ ਐਸ ਆਰ ਡਰਿਲ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਪੀ ਟੀ ਓ ਆਪਰੇਟਰ ਫਰਟੀਲਾਈਜ਼ਰ ਜੋ ਕਿ ਖਾਦ ਖਿਲਾਰਨ ਵਾਲੀ ਕੀਪ ਹੈ, ਤਾਂ ਉਹਦੇ ਉੱਪਰ ਵੀ ਸਬਸਿਡੀ ਲੈ ਸਕਦੇ ਹੋ। ਅਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਮੱਕੀ ਵਾਲਾ ਹਾਰਵੈਸਟਰ ਹੋ ਗਿਆ, single row lucky seed drill ਹੋ ਗਈ, ਸਪਰੇਅਰ ਹੋ ਗਏ ਟਰੈਕਟਰ ਦੇ ਨਾਲ ਸਪਰੇਅ ਕਰਨ ਵਾਲੇ। ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਸੰਦ ਹੈ ਜਿਹੜੇ ਜਿਨ੍ਹਾਂ ਦੇ ਉੱਪਰ ਤੁਸੀਂ ਇਸ ਸਕੀਮ ਦੇ ਤਹਿਤ ਸਬਸਿਡੀ ਲੈ ਸਕਦੇ ਹੋ। ਇੱਕ ਕਿਸਾਨ ਵੀਰੋ, ਜੋ ਬੰਡ ਫਾਰਮਰ ਨਾਂ ਦੀ ਮਸ਼ੀਨ ਤੁਸੀਂ ਦੇਖ ਰਹੇ ਹੋ ਤੇ ਜੋ ਝੋਨੇ ਦੀਆਂ ਵੱਟਾਂ ਪੋਚਣ ਵਾਲੀ ਨਵੀਂ ਮਸ਼ੀਨ ਆਈ ਹੈ, ਉਸ ਦੇ ਉੱਪਰ ਵੀ ਸਬਸਿਡੀ ਮਿਲ ਰਹੀ ਹੈ। ਜੋ ਕਿਸਾਨ ਵੱਡੇ ਪੱਧਰ 'ਤੇ ਖੇਤੀ ਕਰਦੇ ਆ ਤਾਂ ਉਹ ਇਸ ਮਸ਼ੀਨ ਦੇ ਉੱਪਰ ਵੀ ਸਬਸਿਡੀ ਲੈ ਸਕਦੇ ਆ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਕਾਫੀ ਲੰਬੀ ਲਿਸਟ ਹੈ ਜਿਹੜੀ ਕਿ ਖੇਤੀ ਦੇ ਵਿੱਚ ਵਰਤੇ ਜਾਣ ਵਾਲੇ ਵੱਖ-ਵੱਖ ਸੰਦਾਂ ਦੇ ਉੱਪਰ ਸਬਸਿਡੀ ਜਿਹੜੀ ਉਹ SMAM ਸਕੀਮ ਦੇ ਅਧੀਨ ਮਿਲ ਰਹੀ ਹੈ। ਤਾਂ ਤੁਸੀਂ ਜਿਹੜਾ ਇਸ ਦਾ ਫਾਇਦਾ ਉਠਾ ਸਕਦੇ ਹੋ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਕਈ ਤਰ੍ਹਾਂ ਦੀਆਂ ਨਵੀਆਂ ਮਸ਼ੀਨਾਂ ਦੇ ਉੱਪਰ ਜਿਹੜੀ ਸਬਸਿਡੀ ਉਹ ਮਿਲ ਰਹੀ ਹੈ। ਹੈਰੋਂ ਹੋ ਗਈ ਜਾਂ ਮੋਵਰ ਹੋ ਗਿਆ, ਪਲਾਂਟਰ ਆ ਕਾਫੀ ਤਰ੍ਹਾਂ ਦੇ ਜਿਨ੍ਹਾਂ ਉੱਪਰ ਸਬਸਿਡੀ ਜਿਹੜੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਇਸ ਤੋਂ ਅੱਗੇ ਤੁਹਾਨੂੰ ਰੋਟਾਵੇਟਰ ਵੀ ਸ਼ੋਅ ਹੋ ਜਾਣਾ, ਰਿਗਰ ਹੋ ਗਿਆ, ਰੋਟਰੀ ਸਟਰਾ ਸਲੈਸ਼ਰ ਹੋ ਗਿਆ, ਸੀਡ ਡਰਿਲ ਹੋ ਗਈ, ਸੀਡ ਟਰੀਟਿੰਗ ਡਰਮ ਹੋ ਗਿਆ, ਜੋ ਕਿ ਆਪਾਂ ਦਵਾਈ ਲਾਉਂਦੇ ਹਾਂ ਵੱਖੋ ਵੱਖਰੀਆਂ ਫਸਲਾਂ ਦੇ ਬੀਜਾਂ ਨੂੰ, ਤਾਂ ਉਹ ਡਰਮ ਵੀ ਤੁਸੀਂ ਜਿਹੜਾ ਸਬਸਿਡੀ 'ਤੇ ਲੈ ਸਕਦੇ ਹੋ। ਸੋਲਰ ਇਕਵਿਪਮੈਂਟ ਹੋ ਗਏ, ਜੋ ਸੋਲਰ 'ਤੇ ਚੱਲਣ ਵਾਲੀਆਂ ਵੱਖ-ਵੱਖ ਮਸ਼ੀਨਾਂ, ਤਾਂ ਉਹਨਾਂ ਦੇ ਉੱਪਰ ਵੀ ਸਬਸਿਡੀ ਜਿਹੜੀ ਉਹ ਮਿਲ ਰਹੀ ਹੈ। ਇਸ ਤੋਂ ਅੱਗੇ ਥਰੈਸ਼ਰਾਂ ਦੇ ਉੱਪਰ ਕਈ ਤਰ੍ਹਾਂ ਦੇ ਉੱਪਰ ਸਬਸਿਡੀ ਮਿਲ ਰਹੀ ਹੈ। ਅਤੇ ਦੋਸਤੋ, ਟਰਾਲੀ ਹੈ, ਟਰੈਕ ਟਰਾਲੀ, ਟਰੈਕਟਰ ਵਾਲੀ ਟਰਾਲੀ ਦੇ ਉੱਪਰ ਵੀ ਜਿਹੜੀ ਸਬਸਿਡੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਅਤੇ ਦੋਸਤੋ, ਤੁਸੀਂ ਰੋਟਾਵੇਟਰ ਦੇਖ ਸਕਦੇ ਹੋ, ਰੋਟਾਵੇਟਰ ਦੇ ਉੱਪਰ ਵੀ ਜਿਹੜਾ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਉਸ ਤੋਂ ਇਲਾਵਾ ਬੇਲਰ ਹੋ ਗਏ, ਜੋ ਕਿ ਝੋਨੇ ਦੀ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ, ਤਾਂ ਇਹ ਵੀ ਤੁਸੀਂ ਸਬਸਿਡੀ ਦੇ ਉੱਪਰ ਲੈ ਸਕਦੇ ਹੋ ਇਸ ਸਕੀਮ ਦੇ ਤਹਿਤ। ਅਤੇ ਟਰੈਕਟਰ ਆਪਰੇਟਡ ਜਿਹੜੀਆਂ ਕਾਫੀ ਤਰ੍ਹਾਂ ਦੀਆਂ ਮਸ਼ੀਨਾਂ ਜਿਨ੍ਹਾਂ ਦੇ ਉੱਪਰ ਸਬਸਿਡੀ ਮਿਲ ਰਹੀ ਹੈ। ਅਤੇ ਇਸ ਤੋਂ ਇਲਾਵਾ ਸਪਰੇਅਰ ਹੋ ਗਏ ਦੋਸਤੋ, ਜੋ ਕਿ ਟਰੈਕਟਰ ਦੇ ਨਾਲ ਚੱਲਣ ਵਾਲੇ ਜਾਂ ਜਿਹੜੇ ਹੱਥਾਂ ਨਾਲ ਚੱਲਣ ਵਾਲੇ ਸਪਰੇਅ ਪੰਪਾਂ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਸਭ ਤੋਂ ਹੇਠਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਟਰੈਕਟਰ ਸ਼ੋ ਹੋ ਰਿਹਾ, ਤਾਂ ਤੁਸੀਂ ਅੱਠ ਐਚ ਪੀ ਤੋਂ ਲੈ ਕੇ ਸੱਤਰ ਐਚ ਪੀ ਤੱਕ ਦਾ ਜਿਹੜਾ ਟਰੈਕਟਰ ਹੈ ਉਹ ਇਸ ਸਕੀਮ ਦੇ ਤਹਿਤ ਸਬਸਿਡੀ ਤੇ ਖਰੀਦ ਸਕਦੇ ਹੋ। ਅਗਰ ਤੁਸੀਂ ਸਿੰਗਲ ਫਾਈਲ ਅਪਲਾਈ ਕਰਨੀ ਹੈ ਤਾਂ ਸਿੰਗਲ ਫਾਈਲ ਦੇ ਅਧੀਨ ਤੁਸੀਂ ਦੇਖ ਸਕਦੇ ਹੋ ਜਿਹੜੇ ਸੰਦਾਂ ਦੀ ਗਿਣਤੀ ਥੋੜ੍ਹੀ ਜਿਹੀ ਘੱਟ ਆ, ਤਾਂ ਇਹ ਲਿਸਟ ਤੁਸੀਂ ਦੇਖ ਸਕਦੇ ਹੋ। ਸਿੰਗਲ ਫਾਈਲ ਦੇ ਅਧੀਨ ਦੋਸਤੋ ਇਹਨਾਂ ਸਾਰੇ ਸੰਦਾਂ ਦੇ ਵਿੱਚੋਂ ਤੁਸੀਂ ਸਿਰਫ ਇੱਕ ਸੰਦ ਖਰੀਦ ਸਕਦੇ ਹੋ। ਹੁਣ ਗੱਲ ਕਰੀਏ ਡਾਕੂਮੈਂਟਾਂ ਦੇ ਬਾਰੇ ਤਾਂ ਦੋਸਤੋ ਤੁਹਾਡੇ ਨਾਂ ਤੇ ਜਿਹੜਾ ਜੇ ਫਾਰਮ ਹੋਣਾ ਜ਼ਰੂਰੀ ਹੈ ਸਭ ਤੋਂ ਪਹਿਲਾਂ। ਉਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਟਰੈਕਟਰ ਦੀ ਜਿਹੜੀ ਆਰ ਸੀ ਵੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਹਾਡੇ ਨਾਂ ਜੋ ਜ਼ਮੀਨ ਹੈ ਉਸ ਦੀ ਜਮ੍ਹਾਂਬੰਦੀ ਦੀ ਇੱਕ ਜਿਹੜੀ ਪੀ ਡੀ ਐਫ ਫਾਈਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਦੋਸਤੋ ਪੰਜ ਹਜ਼ਾਰ ਰੁਪਇਆ ਟੋਕਨ ਮਨੀ ਦਾ ਵੀ ਤੁਹਾਨੂੰ ਜਿਹੜਾ ਫਾਈਲ ਅਪਲਾਈ ਕਰਨ ਸਮੇਂ ਜਮ੍ਹਾਂ ਕਰਵਾਉਣਾ ਪਵੇਗਾ, ਜੋ ਕਿ ਰਿਫੰਡੇਬਲ ਹੋਵੇਗਾ। ਤੁਹਾਡੀ ਫਾਈਲ ਪਾਸ ਹੋਵੇ ਜਾਂ ਨਾ ਹੋਵੇ, ਇਹ ਪੰਜ ਹਜ਼ਾਰ ਰੁਪਇਆ ਵਾਪਸ ਜਿਹੜਾ ਸਰਕਾਰ ਦੇ ਵੱਲੋਂ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਸਿਰਫ ਸਿਕਿਉਰਿਟੀ ਦੇ ਤੌਰ 'ਤੇ ਜਿਹੜਾ ਪੰਜ ਹਜ਼ਾਰ ਰੁਪਇਆ ਸਰਕਾਰ ਦੇ ਵੱਲੋਂ ਇੱਕ ਵਾਰ ਜਮ੍ਹਾਂ ਕਰਵਾਇਆ ਜਾਂਦਾ ਹੈ। ਸੋ ਅਗਰ ਤੁਸੀਂ SMAM ਸਕੀਮ ਦੇ ਅਧੀਨ ਇਹਨਾਂ ਸੰਦਾਂ ਦੇ ਉੱਪਰ ਸਬਸਿਡੀ ਲੈਣਾ ਚਾਹੁੰਦੇ ਹੋ ਤਾਂ ਤੇਰ੍ਹਾਂ ਅਗਸਤ ਤੱਕ ਆਪਣੀਆਂ ਜਿਹੜੀਆਂ ਫਾਈਲਾਂ ਉਹ ਪੋਰਟਲ 'ਤੇ ਜਾ ਕੇ ਖੁਦ ਵੀ ਅਪਲਾਈ ਕਰ ਸਕਦੇ ਹੋ, ਜਾਂ ਆਪਣੇ ਨੇੜੇ ਦੇ ਕੰਪਿਊਟਰ ਕੈਫੇ ਜਾਂ ਜੋ ਸੰਦਾਂ ਵਾਲੀਆਂ ਫਰਮ ਹੈ ਉਹਨਾਂ ਤੋਂ ਵੀ ਤੁਸੀਂ ਆਪਣੀ ਜਿਹੜੀ ਫਾਈਲ ਅਪਲਾਈ ਕਰਵਾ ਸਕਦੇ ਹੋ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।